ਰਮਜ਼ਾਨ-ਉਲ-ਮੁਬਾਰਕ ਦੇ ਪਵਿੱਤਰ ਮਹੀਨੇ ਦੇ ਦੌਰਾਨ ਆਪਸੀ ਭਾਈਚਾਰੇ ਦੀ ਖੂਬਸੂਰਤ ਮਿਸਾਲ ਦੇਖਣ ਨੂੰ ਮਿਲੀ, ਜਦੋਂ ਗ੍ਰਾਫਟੈਕਸ ਦੇ ਐਮਡੀ ਮੁਹੰਮਦ ਖਾਲਿਦ ਲੰਗੀ ਸ਼ਾਮ ਅੰਪਾਇਰ ਹੋਟਲ ਦੇ ਵਿੱਚ ਰੋਜ਼ਾ ਇਫਤਾਰ ਪਾਰਟੀ ਦਾ ਆਯੋਜਨ ਕੀਤਾ, ਜਿਸ ਵਿੱਚ ਸ਼ਹਿਰ ਦੇ ਮੁਸਲਿਮ, ਹਿੰਦੂ ਅਤੇ ਸਮਾਜਿਕ ਭਾਈਚਾਰੇ ਦੇ ਲੋਕਾਂ ਨੇ ਮਿਲ ਬੈਠ ਕੇ ਰੋਜ਼ਾ ਇਫਤਾਰ ਕੀਤਾ।
ਤੁਹਾਡੇ ਵੱਲੋਂ ਰੋਜ਼ਾ ਅਫਤਾਰੀ ਅੰਪੇਅਰ ਹੋਟਲ 'ਚ ਕਰਾਈ ਗਈ ਹੈ ਤੇ ਬਹੁਤ ਸ਼ਹਿਰ ਦੀਆਂ ਮਾਏ ਨਾਜ ਜਿਹੜੇ ਸ਼ਖਸੀਅਤਾਂ ਨੇ, ਉਹਨਾਂ ਨੇ ਹਿੱਸਾ ਲਿੱਤਾ ਹੈ। ਤੇ ਇਸ ਬਾਰੇ ਤੁਸੀਂ ਕੀ ਆਪਣਾ ਵਿਚਾਰ ਕਰ
ਉਹ ਰੋਜ਼ਾ ਅਫਤਾਰੀ ਦਾ ਮਕਸਦ ਹੈ, ਇੱਕ ਸਵਾਬ ਦੀ ਨੀਅਤ ਹੈ, ਮਿਹਨਤ ਹੈ। ਦੂਸਰਾ ਸਾਡਾ ਇੱਕ ਭਾਈਚਾਰਾ, ਸਾਡਾ ਕਲਚਰ ਹੈ। ਸਾਡੀਆਂ ਭੈਣਾਂ, ਸਾਡੇ ਭਾਈ, ਸਾਡੇ ਯਾਰ ਦੋਸਤ, ਸਾਡਾ ਮਕਸਦ ਹੈ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਇਸ ਮੌਜੂ ਦੇ ਉੱਤੇ ਰੋਜ਼ਾ ਅਫਤਾਰੀ ਦਾ ਸਵਾਬ ਦੀ ਨੀਅਤ ਹੈ, ਨਾ ਕਿ ਕੋਈ ਐਡਵਰਟਾਈਜ਼ਮੈਂਟ ਵਾਲੀ ਗੱਲ ਨਹੀਂ, ਇੱਕ ਸਵਾਬ ਦੀ ਨੀਅਤ ਹੈ। ਅਸੀਂ ਆਪਣੇ ਭੈਣ ਭਰਾਵਾਂ ਨੂੰ ਹਰ ਸਾਲ ਅਲਹਮਦੁਲਿਲਾ ਅੱਲਾ ਮੀਆਂ ਤੌਫੀਕ ਦਿੱਤੀ, ਅਸੀਂ ਆਪਣੇ ਰੋਜ਼ਾ ਅਫਤਾਰੀ ਕਰਾਉਂਦੇ ਹਾਂ। ਇਹ ਹੈ।